ਹਰ ਪੰਚਾਇਤ ਜਿਹੜੀ ਆ ਪੰਨੂ ਸਾਹਿਬ ਕੋਲ ਖੁੱਲੇ ਗੱਫੇ ਲੈ ਕੇ ਆ ਰਹੇ ਆ।
ਸਾਡੇ ਹੁਣ ਸੋਲਿਡ ਵੇਸਟ ਦਾ ਪ੍ਰੋਜੈਕਟ ਚੱਲ ਰਿਹਾ ਹੈ ਤੇ ਇਸ ਤੋਂ ਪਹਿਲਾਂ ਹੀ ਅਜੇ ਇੱਕ ਬਿਲਡਿੰਗ ਕੰਪਲੀਟ ਕੀਤੀ ਆ ਗਵਰਨਮੈਂਟ ਹਾਈ ਸਕੂਲ ਤਲਵੰਡੀ ਲਾਲ ਸਿੰਘ ਦੇ ਵਿੱਚ ਨੌ ਲੱਖ ਸੱਠ ਹਜ਼ਾਰ ਦੀ ਲਾਗਤ ਨਾਲ, ਫਿਰਨੀ ਪੱਚੀ ਲੱਖ ਦੀ ਲਾਗਤ ਨਾਲ ਕੰਪਲੀਟ ਹੋਈ ਹੈ।
ਸਾਡੇ ਪਿੰਡ 'ਚ ਕਰੋੜ ਦੇ ਲਾਗੇ ਚਾਗੇ ਲੱਗ ਚੁੱਕੀ ਹੈ ਜੀ। ਪਿੰਡ ਬਹੁਤ ਵਧੀਆ ਬਣ ਰਿਹਾ ਜੀ, ਕੋਈ ਚੱਲਣ ਦੇ ਕੰਮ ਜੀ।
ਰਣਜੀਤ ਸਿੰਘ, ਪਿੰਡ ਹਰਦੋ ਝੰਡੇ। ਮੇਰੇ ਪਿੰਡ ਦੀ ਫਿਰਨੀ ਬਣ ਕੇ ਤਿਆਰ ਹੋ ਗਈ ਆ ਸੱਤਰ ਲੱਖ ਦੀ ਲਾਗਤ ਨਾਲ ਅਤੇ ਹੁਣ ਬਾਅਦ ਚ ਕੂੜੇ ਵਾਲਾ ਡੈਂਪ ਜਿਹੜਾ ਉਹ ਬਣ ਰਿਹਾ ਵਾ, ਪੰਦਰਾਂ ਦਿਨ ਦੇ ਵਿੱਚ ਉਹ ਵੀ ਤਿਆਰ ਹੋ ਰਿਹਾ। ਇਹ ਉਹਦੇ ਤੇ ਲਗਭਗ ਸੱਤ ਲੱਖ ਰੁਪਈਆ ਖਰਚਾ ਆਉਣ ਦਾ ਅਨੁਮਾਨ ਹੈ।
ਪਿੰਡ ਕਾਲਾ ਅਫਗਾਨਾ ਦਾ ਜੋ ਵੀ ਵਿਕਾਸ ਹੋਇਆ ਹੈ, ਸਰਦਾਰ ਬਲਬੀਰ ਸਿੰਘ ਪੰਨੂ ਹਲਕਾ ਫਤਿਹਗੜ੍ਹ ਚੂੜੀਆਂ ਦੀ ਰਹਿ- ਰਹਿਨੁਮਾਈ ਹੇਠ ਹੋਇਆ ਹੈ।
ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਸੀਐਮ ਭਗਵੰਤ ਮਾਨ ਦੀ ਬਦੌਲਤ ਪੰਜਾਬ ਦੀਆਂ ਪੰਚਾਇਤਾਂ ਲਈ ਖਜ਼ਾਨੇ ਦੇ ਮੂੰਹ ਖੋਲ ਦਿੱਤੇ ਗਏ ਨੇ। ਹਲਕਾ ਫਤਿਹਗੜ੍ਹ ਚੂੜੀਆਂ 'ਚ ਪਿੰਡਾਂ ਦੇ ਵਿਕਾਸ ਲਈ ਸੀਐਮ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਨੇ ਸਰਪੰਚਾਂ ਦੇ ਵੱਡੇ ਇਕੱਠ ਵਿੱਚ ਕਰੋੜਾਂ ਦੀਆਂ ਗ੍ਰਾਂਟਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ। ਪੰਚਾਇਤੀ ਅਫਸਰਾਂ ਦੀ ਹਾਜ਼ਰੀ 'ਚ ਪਿੰਡਾਂ ਨੂੰ ਮਿਲਣ ਵਾਲੀ ਗ੍ਰਾਂਟ ਦਾ ਮਸੌਦਾ ਤਿਆਰ ਕੀਤਾ ਗਿਆ। ਵੱਡੀ ਗਿਣਤੀ 'ਚ ਹਲਕੇ ਦੇ ਸਰਪੰਚ ਹਾਜ਼ਰ ਰਹੇ। ਬਲਬੀਰ ਸਿੰਘ ਪੰਨੂ ਨੇ ਦੱਸਿਆ ਕਿ ਹੁਣ ਤੱਕ ਅਠਵੰਜਾ ਕਰੋੜ ਦੇ ਕਰੀਬ ਗ੍ਰਾਂਟ ਵੰਡੀ ਜਾ ਚੁੱਕੀ ਹੈ ਤੇ ਪੰਜ ਕਰੋੜ ਦੀ ਨਵੀਂ ਗ੍ਰਾਂਟ ਡੀਸੀ ਆਫਿਸ ਪਹੁੰਚ ਚੁੱਕੀ ਹੈ। ਹਲਕੇ ਦੇ ਸਰਪੰਚਾਂ ਨੇ ਵੀ ਸੀਐਮ ਮਾਨ ਤੇ ਬਲਬੀਰ ਸਿੰਘ ਪੰਨੂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਪਹਿਲੇ ਕਦੇ ਕਿਸੇ ਸਰਕਾਰ ਨੇ ਇੰਨੀਆਂ ਗ੍ਰਾਂਟਾਂ ਨਹੀਂ ਦਿੱਤੀਆਂ, ਹੁਣ ਪਿੰਡਾਂ ਵਿੱਚੋਂ ਵੀ ਸ਼ਹਿਰ ਦੀ ਝਲਕ ਨਜ਼ਰ ਆਉਣ ਲੱਗੀ ਹੈ ਤੇ ਸੜਕਾਂ, ਲਾਈਟਾਂ, ਗਲੀਆਂ, ਸੀਵਰੇਜ, ਛੱਪੜ, ਸਕੂਲ ਤੇ ਹਸਪਤਾਲਾਂ 'ਚ ਨਵੇਕਲੀਕਰਨ ਹੋ ਚੁੱਕਾ ਹੈ। ਵਿਕਾਸ ਤੇ ਬਦਲਾਅ ਸਾਫ਼ ਨਜ਼ਰ ਆਉਂਦੇ।
ਮੇਰਾ ਨਾਮ ਬਾਜ ਸਿੰਘ, ਪਿੰਡ ਘੋਗਾ ਦਾ ਸਰਪੰਚ ਹਾਂ। ਸਾਡੇ ਪਿੰਡ ਦੇ ਵਿੱਚ ਪੰਨੂ ਸਾਹਿਬ ਦੇ ਆਉਣ ਤੋਂ ਬਾਅਦ ਦੇ ਵਿੱਚ ਇੱਕ ਸਾਡਾ ਪ੍ਰਾਇਮਰੀ ਸਕੂਲ ਸੈਂ- ਬਣਿਆ, ਇੱਕ ਸਾਡੇ ਮਤਲਬ ਜੋ ਆਂਗਣਵਾੜੀ ਸੈਂਟਰ ਆ ਉਹ ਬਣ ਰਿਹਾ ਵਾ। ਸਾਡੀ ਚਫੇਰੇ ਦੀ ਫਿਰਨੀ ਜੋ ਅਠਾਰਾਂ ਫੁੱਟ ਜੋ ਪੈਂਹਠ ਲੱਖ ਦੀ ਲਾਗਤ ਨਾਲ ਬਣੀ ਆ, ਉਹ ਕੰਪਲੀਟ ਹੋ ਗਈ ਆ। ਬਾਕੀ ਦੋ ਡੇਰਿਆਂ ਦੇ ਜਿਹੜੇ ਰਸਤੇ ਆ ਉਹ ਕੰਪਲੀਟ ਹੋ ਗਏ ਆ। ਬਾਕੀ ਦੋ ਚਾਰ ਜਿਹੜੇ ਬਚੇ ਆ, ਕੋਈ ਪੰਜ ਚਾਰ ਦੀਆਂ ਗਲੀਆਂ ਬਚੀਆਂ ਵਾ, ਉਹਨਾਂ ਵਾਸਤੇ ਪੰਨੂ ਸਾਹਿਬ ਖੁੱਲੇ ਗੱਫੇ ਦੇ ਰਹੇ ਆ। ਅੱਜ ਦੇਖੋ ਸਰਪੰਚਾਂ ਦਾ ਹੜ੍ਹ ਆ ਰੱਖਿਆ ਵਾ, ਜੋ ਆਪਣੇ ਗੱਫੇ ਲੈ ਕੇ ਜਾ ਰਹੇ ਆ, ਜੋ ਪਿੰਡ ਦੇ ਮਤਲਬ ਕੰਮ ਦੇ ਆਧਾਰ ਤੇ ਜਿੰਨਾ ਵੀ ਕੋਈ ਮੰਗ ਰਿਹਾ ਉਸ ਹਿਸਾਬ ਨਾਲ ਪੈਸੇ ਦੇ ਰਹੇ ਆ। ਅਸੀਂ ਪੰਨੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ, ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਮੈਂ ਜਸਪਾਲ ਸਿੰਘ, ਸਰਪੰਚ ਤਲਵੰਡੀ ਲਾਲ ਸਿੰਘ ਤੋਂ। ਪਿੰਡ ਦੇ ਵਿੱਚ ਕਾਫੀ ਕੰਮ ਕਰਾ ਰਹੇ ਹਾਂ ਜੰਗੀ ਪੱਧਰ ਤੇ। ਸਾਡੇ ਕੰਮਾਂ ਦੀ ਰਫ਼ਤਾਰ ਸਰਦਾਰ ਬਲਬੀਰ ਸਿੰਘ ਪੰਨੂ ਜੀ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡੇ ਪੱਧਰ ਤੇ ਸਾਡੀਆਂ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਦਾ ਮੌਕੇ ਤੇ ਹੱਲ ਕੀਤਾ। ਸਾਡੇ ਇੱਕ ਫਿਰਨੀ ਦਾ ਬਹੁਤ ਗੰਦ ਪਿਆ ਸੀ, ਜੋ ਕਿ ਕੱਚਾ ਰਸਤਾ ਲਾ ਲਓ ਕਿ ਬਹੁਤ ਬੁਰਾ ਹਾਲ ਸੀਗਾ। ਉਹ ਸਰਦਾਰ ਬਲਬੀਰ ਸਿੰਘ ਪੰਨੂ ਜੀ ਨੇ ਪੱਚੀ ਲੱਖ ਦੀ ਲਾਗਤ ਨਾਲ ਉਹ ਰੋਡ ਦੀ ਪ੍ਰਵਾਨਗੀ ਦੇ ਕੇ ਤੇ ਉਹਨੂੰ ਮੁਕੰਮਲ ਕਰ ਦਿੱਤਾ। ਇੰਨਾ ਸੋਹਣਾ ਰੋਡ ਬਣਿਆ ਕਿ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਦਾਂ ਦੇ ਮੈਂ ਨਾ ਵੀ ਪਿੰਡ 'ਚ ਕੋਈ ਰੋਡ ਨਹੀਂ ਹੋਏਗਾ ਕਿ ਜਿਵੇਂ ਦੀ ਉਹ ਫਿਰਨੀ ਤਿਆਰ ਕੀਤੀ, ਇੰਨੀ ਪੱਕੀ ਹੈ ਤੇ ਮਜ਼ਬੂਤ, ਨਾਲ ਜੋ ਜ਼ਰੂਰਤ ਸੀ ਸਾਨੂੰ ਨਾਲੇ ਤਿਆਰ ਕੀਤੇ, ਨਾਲ ਸਾਰਾ ਕੁਝ ਪੰਨੂ ਸਾਹਿਬ ਦੀ ਰਹਿਨੁਮਾਈ ਹੇਠ ਕੀਤਾ ਗਿਆ। ਸਾਡੇ ਹੁਣ ਸੋਲਿਡ ਵੇਸਟ ਦਾ ਪ੍ਰੋਜੈਕਟ ਚੱਲ ਰਿਹਾ ਹੈ ਤੇ ਇਸ ਤੋਂ ਪਹਿਲਾਂ ਹੀ ਅਜੇ ਇੱਕ ਬਿਲਡਿੰਗ ਕੰਪਲੀਟ ਕੀਤੀ ਆ ਗਵਰਨਮੈਂਟ ਹਾਈ ਸਕੂਲ ਤਲਵੰਡੀ ਲਾਲ ਸਿੰਘ ਦੇ ਵਿੱਚ ਨੌ ਲੱਖ ਸੱਠ ਹਜ਼ਾਰ ਦੀ ਲਾਗਤ ਨਾਲ, ਫਿਰਨੀ ਪੱਚੀ ਲੱਖ ਦੀ ਲਾਗਤ ਨਾਲ ਕੰਪਲੀਟ ਹੋਈ ਹੈ ਤੇ ਸੋਲਿਡ ਵੇਸਟ ਦਾ ਪ੍ਰੋਜੈਕਟ ਸਾਡਾ ਚੱਲ ਰਿਹਾ ਹੈ। ਦੇਖੋ, ਪੰਜ ਲੱਖ ਗ੍ਰਾਂਟ ਆਈ ਆ। ਮੈਨੂੰ ਲੱਗਦਾ ਕਿ ਜਿੰਨੀ ਜ਼ਰੂਰਤ ਹੋਈ ਪੰਨੂ ਸਾਹਿਬ ਨੂੰ ਅਸੀਂ ਆ ਕੇ ਰਿਕੁਐਸਟ ਕਰਾਂਗੇ ਵੀ ਇਹ ਇੰਨਾ ਕੰਮ ਹੋ ਗਿਆ, ਇੰਨਾ ਜਿੰਨਾ ਵੀ ਇਹ ਸਾਨੂੰ ਕਦੇ ਮਨਾ ਹੀ ਨਹੀਂ ਕੀਤਾ ਭਾਈ ਨੇ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ, ਸਰਪੰਚ ਪਿੰਡ ਮਰੜ ਕਲਾਂ ਦੇ ਜੀ। ਸਾਡੀ ਸਾਰੀ ਫਿਰਨੀ ਦਾ ਕੰਮ ਹੋ ਚੁੱਕਾ, ਜਿੱਥੇ ਬਹੁਤ ਗੰਦ ਪਿਆ ਹੈ ਜੀ। ਕੁਝ ਕੰਮ ਜਿਹੜੇ ਬਾਜ਼ਾਰਾਂ ਦੇ ਵੀ ਹੋ ਚੁੱਕੇ ਆ, ਕੁਝ ਪਾਰਕ ਦੇ ਵੀ ਕੀਤੇ ਆ ਤੇ ਕੁਝ ਡਿਸਪੈਂਸਰੀ ਦਾ ਵੀ ਕੀਤਾ ਵਾ ਕੰਮ। ਸਾਡੇ ਪਿੰਡ 'ਚ ਕਰੋੜ ਦੇ ਲਾਗੇ ਚਾਗੇ ਲੱਗ ਚੁੱਕੀ ਹੈ ਜੀ। ਪਿੰਡ ਬਹੁਤ ਵਧੀਆ ਬਣ ਰਿਹਾ ਜੀ, ਕੋਈ ਚੱਲਣ ਦੇ ਕੰਮ ਜੀ ਤੇ ਪੰਨੂ ਸਾਹਿਬ ਦੀ ਬਦੌਲਤ ਹੈ ਜੀ ਜਿਹੜਾ ਇੱਥੇ ਤੀਕਾ ਕੰਮ ਜਿਹੜੇ ਸਾਡੇ ਵਧੀਆ ਹੋ ਚੁੱਕੇ ਆ ਜੀ।
ਆਮ ਆਦਮੀ ਪਾਰਟੀ ਨੇ ਜੋ ਫਤਿਹਗੜ੍ਹ ਚੂੜੀਆਂ ਹਲਕੇ ਦੇ ਵਿੱਚ ਸਰਦਾਰ ਬਲਬੀਰ ਸਿੰਘ ਪੰਨੂ ਨੇ ਬਹੁਤ ਪੈਸਾ ਮਤਲਬ ਦੇ ਕੇ ਪਿੰਡ ਦੇ ਵਿਕਾਸਾਂ ਵਾਸਤੇ ਤੇ ਬਹੁਤ ਬੁਲੰਦੀਆਂ ਛੂਹੀਆਂ। ਜੋ ਪਿੰਡ ਦੇ ਵਿੱਚ ਅੱਜ ਤੋਂ ਪਿਛਲੇ ਕੋਈ ਦਸ ਵੀਹ ਸਾਲ ਤੋਂ ਪਹਿਲਾਂ ਕੰਮ ਨਹੀਂ ਹੋਏ, ਉਹ ਹੋ ਰਹੇ ਆ। ਆਮ ਆਦਮੀ ਪਾਰਟੀ ਨੇ ਬਹੁਤ ਪੈਸਾ ਦਿੱਤਾ। ਰਣਜੀਤ ਸਿੰਘ, ਪਿੰਡ ਹਰਦੋ ਝੰਡੇ, ਮੇਰੇ ਪਿੰਡ ਦੀ ਫਿਰਨੀ ਬਣ ਕੇ ਤਿਆਰ ਹੋ ਗਈ ਆ ਸੱਤਰ ਲੱਖ ਦੀ ਲਾਗਤ ਨਾਲ ਅਤੇ ਹੁਣ ਬਾਅਦ ਚ ਕੂੜੇ ਵਾਲਾ ਡੈਂਪ ਜਿਹੜਾ ਉਹ ਬਣ ਰਿਹਾ ਵਾ, ਪੰਦਰਾਂ ਦਿਨ ਦੇ ਵਿੱਚ ਉਹ ਵੀ ਤਿਆਰ ਹੋ ਰਿਹਾ। ਇਹ ਉਹਦੇ ਤੇ ਲਗਭਗ ਸੱਤ ਕੁ ਲੱਖ ਰੁਪਈਆ ਖਰਚਾ ਆਉਣ ਦਾ ਅਨੁਮਾਨ ਹੈ।
ਮੇਰਾ ਨਾਮ ਅਵਤਾਰ ਸਿੰਘ, ਪਿੰਡ ਕਾਲਾ ਅਫਗਾਨ ਦਾ ਰਹਿਣ ਵਾਲਾ ਹਾਂ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਸਰਦਾਰ ਬਲਬੀਰ ਸਿੰਘ ਪੰਨੂ ਦੀ ਰਹਿਨੁਮਾਈ ਹੇਠ ਲਗਭਗ ਪਿੰਡ ਕਾਲਾ ਅਫਗਾਨਾ ਵਿੱਚ ਇੱਕ ਕਰੋੜ ਰੁਪਏ ਦਾ ਕੰਮ ਹੋ ਗਿਆ ਹੈ, ਜਿਸ ਵਿੱਚ ਆਂਗਣਵਾੜੀ ਸੈਂਟਰ, ਕਮਿਊਨਿਟੀ ਹਾਲ, ਮੁਹੱਲਾ ਕਲੀਨਿਕ, ਛੇ ਦੁਕਾਨਾਂ ਅਤੇ ਜੰਗੀ ਜੰਗੀ ਪੱਧਰ ਤੇ ਬਣੀਆਂ ਹਨ ਅਤੇ ਚੌਦਾਂ ਪੰਦਰਾਂ ਗਲੀਆਂ ਬਣੀਆਂ ਹਨ। ਪਿੰਡ ਕਾਲਾ ਅਫਗਾਨਾ ਦਾ ਜੋ ਵੀ ਵਿਕਾਸ ਹੋਇਆ ਹੈ, ਸਰਦਾਰ ਬਲਬੀਰ ਸਿੰਘ ਪੰਨੂ ਹਲਕਾ ਫਤਿਹਗੜ੍ਹ ਚੂੜੀਆਂ ਦੀ ਰਹਿ- ਰਹਿਨੁਮਾਈ ਹੇਠ ਹੋਇਆ ਹੈ।
ਬਹੁਤ ਹੀ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਲਕਾ ਫਤਿਹਗੜ੍ਹ ਚੂੜੀਆਂ ਨੂੰ ਇੱਕ ਬੜਾ ਵੱਡਾ ਤੋਹਫਾ ਦਿੱਤਾ ਹੈ। ਪੰਜ ਕਰੋੜ ਦੀ ਗ੍ਰਾਂਟ ਜੋ ਸਾਡੇ ਹਲਕੇ ਨੂੰ ਇੱਕ ਬੜਾ ਵੱਡਾ ਮਾਣ ਬਖਸ਼ਿਆ ਸਰਪੰਚਾਂ ਨੂੰ। ਅੱਜ ਤਕਰੀਬਨ ਇਕਤਾਲੀ ਪਿੰਡਾਂ ਦੇ ਸਰਪੰਚਾਂ ਨੂੰ ਬੁਲਾਇਆ ਗਿਆ। ਕੱਲ ਇੱਕੀ ਪਿੰਡਾਂ ਦੇ ਸਰਪੰਚਾਂ ਨੂੰ ਬੁਲਾਇਆ ਗਿਆ ਸੀ। ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਜੋ ਵੀ ਹਲਕਾ ਫਤਿਹਗੜ੍ਹ ਚੂੜੀਆਂ ਨੂੰ ਫੰਡ ਦੇ ਰਹੀ ਹੈ, ਉਹ ਸਹੀ ਜਗ੍ਹਾ ਤੇ ਲੱਗੇ। ਅੱਜ ਇਕਤਾਲੀ ਪਿੰਡਾਂ ਦੇ ਸਰਪੰਚਾਂ ਕੋਲ ਸਲਾਹ ਲਈ ਗਈ ਔਰ ਮੋਹਤਬਾਰ ਨਾਲ ਆਏ ਸੀ ਸਰਪੰਚਾਂ ਦੇ। ਗਰਾਊਂਡ ਲੈਵਲ ਦੀ ਜਿਹੜੀ ਜਿਹੜੀ ਡਿਮਾਂਡ ਸੀ, ਉਸ ਡਿਮਾਂਡ ਨੂੰ ਅੱਜ ਨੋਟ ਕੀਤਾ ਗਿਆ ਹੈ। ਅਗਲੇ ਹਫ਼ਤੇ ਤੱਕ ਤਕਰੀਬਨ ਪੰਜ ਸੌ ਸੱਤ ਦਿਨਾਂ ਦੇ ਵਿੱਚ ਉਹਨਾਂ ਪਿੰਡਾਂ ਨੂੰ ਫੰਡ ਜਾਰੀ ਕਰ ਦਿੱਤਾ ਜਾਊਗਾ। ਕਾਫੀ ਸਰਪੰਚਾਂ ਨੇ ਜੋ ਸੀਵਰੇਜ ਦੀ ਪ੍ਰੋਬਲਮ ਦੱਸੀ, ਕਾਫੀ ਸਰਪੰਚਾਂ ਨੇ ਜੋ ਪਿੰਡ ਦੀਆਂ ਗਰਾਊਂਡਾਂ ਦੀ ਪ੍ਰੋਬਲਮ ਦੱਸੀ, ਕਾਫੀਆਂ ਨੇ ਫਿਰਨੀਆਂ ਦੀ ਪ੍ਰੋਬਲਮ ਦੱਸੀ। ਤਕਰੀਬਨ ਛੇ ਕਰੋੜ ਪੰਜਾਹ ਲੱਖ ਦੀ ਲਾਗਤ ਦੇ ਨਾਲ ਦਸ ਪਿੰਡਾਂ ਦੇ ਵਿੱਚ ਜਿਹੜੀਆਂ ਫਿਰਨੀਆਂ ਕੰਪਲੀਟ ਕਰ ਦਿੱਤੀਆਂ ਗਈਆਂ ਨੇ ਔਰ ਕਾਫੀ ਪਿੰਡ ਇਦਾਂ ਦੇ ਨੇ ਜਿਨ੍ਹਾਂ ਦੇ ਵਿੱਚ ਕਰੋੜ ਕਰੋੜ ਤੋਂ ਪਲੱਸ ਪਿੰਡਾਂ ਦੇ ਵਿੱਚ ਕੰਮ ਹੋ ਚੁੱਕਾ ਹੈ। ਜਿਵੇਂ ਗੱਲ ਕਰਾਂ ਦੋ ਹਜ਼ਾਰ ਬਾਈ ਦੀ ਮਨਰੇਗਾ ਦੇ ਗੱਲ ਦੀ ਗੱਲ ਕਰਾਂ, ਫਤਿਹਗੜ੍ਹ ਬਲਾਕ ਦੀ ਪੰਜੀ ਤੋਂ ਛੱਬੀ ਕਰੋੜ ਦੀ ਲਾਗਤ ਦੇ ਨਾਲ ਫਤਿਹਗੜ੍ਹ ਬਲਾਕ ਦੇ ਵਿੱਚ ਕੰਮ ਹੋ ਚੁੱਕਾ ਹੈ ਔਰ ਵੀਹ ਤੋਂ ਪਲੱਸ ਜਿਹੜੀ ਡਿਮਾਂਡ ਹੋਰ ਭੇਜ ਦਿੱਤੀ ਗਈ ਹੈ। ਬਟਾਲਾ ਬਲਾਕ ਦੇ ਵਿੱਚ ਗੱਲ ਕਰਾਂ, ਪੰਦਰਾਂ ਕਰੋੜ ਦਾ ਲਗਭਗ ਜੋ ਫਤਿਹਗੜ੍ਹ ਚੂੜੀਆਂ ਦੇ ਅੰਦਰ ਪਿੰਡ ਆਉਂਦੇ ਨੇ ਨਵੇਂ, ਪੰਦਰਾਂ ਕਰੋੜ ਦਾ ਲਗਭਗ ਕੰਮ ਹੋ ਚੁੱਕਾ ਹੈ ਔਰ ਦਸ ਤੋਂ ਬਾਰਾਂ ਕਰੋੜ ਦੀ ਜਿਹੜੀ ਡਿਮਾਂਡ ਹੋਰ ਭੇਜ ਦਿੱਤੀ ਗਈ ਹੈ। ਔਰ ਕਾਫੀ ਵੱਡੀ ਮਾਣ ਵਾਲੀ ਗੱਲ ਹੈ, ਜਿਹੜੇ ਪਿੰਡਾਂ ਦੇ ਵਿੱਚ ਸਾਡੇ ਮੰਡੀਕਰਨ ਬੋਰਡ ਦੇ ਥਰੂ ਮੰਡੀਕਰਨ ਬੋਰਡ ਦੇ ਥਰੂ ਜਿਹੜੀਆਂ ਸੜਕਾਂ ਬਣੀਆਂ ਔਰ ਸੜਕਾਂ ਦੀ ਇੱਕ ਸੌ ਤਿੰਨ ਪਿੰਡਾਂ ਦੀ ਸੜਕਾਂ ਦੀ ਪ੍ਰਵਾਨਗੀ ਆ ਗਈ ਹੈ ਔਰ ਕਾਫੀ ਵੱਡੇ ਪੱਧਰ ਤੇ ਜਿਹੜੀ ਅਸੀਂ ਪਿੰਡਾਂ ਦੀਆਂ ਫਿਰਨੀਆਂ ਦੀ ਵੀ ਡਿਮਾਂਡ ਭੇਜੀ ਸੀ, ਉਹਨਾਂ ਦੀ ਵੀ ਆ ਚੁੱਕੀ ਹੈ। ਥੋੜੇ ਸਮੇਂ ਤੱਕ, ਕੁਝ ਦਿਨਾਂ ਤੱਕ ਅਸੀਂ ਉਹਨਾਂ ਨੂੰ ਵੀ ਸ਼ੁਰੂ ਕਰਨ ਜਾ ਰਹੇ ਹਾਂ। ਔਰ ਕਾਫੀ ਪਿੰਡ ਇਦਾਂ ਦੇ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਕਰੋੜਾਂ ਦੀ ਲਾਗਤ ਦੇ ਨਾਲ ਇੱਕ ਪੰਚਾਇਤੀ ਰਾਜ ਵਿਭਾਗ ਦੇ ਵਿੱਚੋਂ ਦੁਕਾਨਾਂ ਪਾ ਦਿੱਤੀਆਂ ਗਈਆਂ। ਔਰ ਮੈਂ ਸਮੁੱਚੇ ਸਾਡੇ ਫਤਿਹਗੜ੍ਹ ਚੂੜੀਆਂ ਦੇ ਸਰਪੰਚ ਸਾਹਿਬਾਨਾਂ ਨੂੰ, ਜਿੰਨੇ ਵੀ ਸਾਡੇ ਮੋਹਤਬਰ ਸੱਜਣ ਨੇ ਉਹਨਾਂ ਨੂੰ, ਔਰ ਪਿੰਡਾਂ ਦੇ ਜਿੰਨੇ ਵੀ ਸਾਡੀ ਪਾਰਟੀ ਦੇ ਨਾਲ ਸਰਪੰਚਾਂ ਦੀ ਟੀਮ ਹੈ ਉਹਨਾਂ ਨੂੰ ਆਪਣੇ ਵੱਲੋਂ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਪਿੰਡ ਦੇ ਭਲੇ ਵਾਸਤੇ, ਜੋ ਪਿੰਡ ਦੇ ਭਲੇ ਵਾਸਤੇ ਸਾਂਝੇ ਕੰਮ ਨੇ, ਵੱਧ ਤੋਂ ਵੱਧ ਆਪਣੇ ਪਿੰਡਾਂ ਦੀ ਡਿਮਾਂਡ ਬਣਾ ਕੇ ਭੇਜੋ। ਕਿਸੇ ਤਰ੍ਹਾਂ ਦੀ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡਾਂ ਦੇ ਵਿੱਚ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਕਰੋੜਾਂ ਰੁਪਈਆ ਲਾ ਦਿੱਤਾ ਗਿਆ ਹੈ, ਕਰੋੜਾਂ ਰੁਪਈਆਂ ਦੀ ਡਿਮਾਂਡ ਭੇਜ ਦਿੱਤੀ ਗਈ ਹੈ ਔਰ ਕਰੋੜਾਂ ਰੁਪਈਆ ਸਰਕਾਰ ਨੇ ਸਾਨੂੰ ਲਾਉਣ ਵਾਸਤੇ ਦੇ ਦਿੱਤਾ ਹੈ। ਪੈਸੇ ਜਿਹੜੇ ਨੇ ਗੁਰਦਾਸਪੁਰ ਪੰਜ ਕਰੋੜ ਤੋਂ ਪਲੱਸ ਰਕਮ ਜਿਹੜੀ ਹੈ ਗੁਰਦਾਸਪੁਰ ਡੀਸੀ ਸਾਹਿਬ ਦੇ ਕੋਲ ਪਹੁੰਚ ਚੁੱਕੀ ਹੈ। ਜੇ ਮੈਂ ਖਿੱਦੋ ਨੂੰ ਫੋਲਣ ਵਾਲੇ ਬੰਨੇ ਹੋਵਾਂਗੇ ਤੇ ਉਹਦੇ ਵਿੱਚੋਂ ਲੀਰਾਂ ਨਿਕਲਣੀਆਂ, ਤਾਂ ਕਰਕੇ ਮੈਂ ਆਪਣਾ ਕੀਮਤੀ ਟਾਈਮ ਮੈਂ ਖਰਾਬ ਨਹੀਂ ਕਰਨਾ ਚਾਹੁੰਦਾ ਆਪਣੇ ਸਰਪੰਚਾਂ ਦਾ ਵੀ। ਉਹਨਾਂ ਦਾ ਕੀ ਹੁੰਦਾ ਸੀ, ਸਿੱਧੇ ਸਰਪੰਚ ਦੇ ਘਰ ਜਾਂਦੇ ਸੀ, ਸਰਪੰਚ ਨੂੰ ਚੈੱਕ ਦੇਣ ਤੋਂ ਪਹਿਲਾਂ ਹੀ ਆਪਣਾ ਹਿੱਸਾ ਲੈ ਕੇ ਤੇ ਸਰਪੰਚ ਨੂੰ ਚੈੱਕ ਫੇਰ ਦਿੰਦੇ ਸੀ। ਜੇ ਅਸੀਂ ਉਹਨਾਂ ਖਿੱਦੋਂ ਵਾਲੋ ਨੂੰ ਛੇੜਾਂਗੇ ਤੇ ਲੀਰਾਂ ਨਿਕਲਣਗੀਆਂ। ਇਸ ਕਰਕੇ ਮੈਂ ਆਪਣੇ ਸਰਪੰਚਾਂ ਨੂੰ ਇਹੋ ਬੇਨਤੀ ਕੀਤੀ ਵੀ ਡਿਵੈਲਪਮੈਂਟ ਵਾਲੇ ਬੰਨੇ ਧਿਆਨ ਦਿਓ। ਮੈਂ ਇਹ ਚੀਜ਼ ਦੀ ਸਾਰਾ ਫਤਿਹਗੜ੍ਹ ਚੂੜੀਆਂ ਹਲਕੇ ਨੂੰ ਗਰੰਟੀ ਦਿੰਦਾ ਵੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਔਰ ਕਿਸੇ ਵੀ ਮੰਤਰੀ ਸਾਹਿਬਾਨ ਵੱਲੋਂ ਪੈਸੇ ਦੀ ਮਨਾਹੀ ਨਹੀਂ ਹੈ। ਹੁਣ ਵਕਤ ਆ ਗਿਆ ਹੈ ਜੋ ਪਿੰਡਾਂ ਦੀ ਡਿਵੈਲਪਮੈਂਟ ਕਰਨ ਦਾ, ਵੱਡੇ ਪੱਧਰ ਤੇ ਕਰਨ ਦਾ ਡਿਵੈਲਪਮੈਂਟ ਵਕਤ ਆ ਗਿਆ। ਸਰਪੰਚਾਂ ਨੂੰ ਬੇਨਤੀ ਵੀ ਕੀਤੀ ਹੈ ਵੀ ਇੱਕ ਮਹੀਨੇ ਤੋਂ ਬਾਅਦ ਦੇ ਵਿੱਚ ਜਿਹੜੀ ਸੀਵਰੇਜ ਦਾ ਕੰਮ ਸ਼ੁਰੂ ਕਰਨਾ, ਤਕਰੀਬਨ ਇੱਕ ਮਹੀਨੇ ਬਾਰਿਸ਼ਾਂ ਤੋਂ ਬਾਅਦ ਚ ਕਿਸੇ ਵੀ ਪਿੰਡ ਦੇ ਸ਼ਮਸ਼ਾਨ ਘਾਟ, ਕਬਰਸਤਾਨ ਦੇ ਵਿੱਚ ਜਿਹੜੀ ਕਮੀ ਹੋਊਗੀ, ਜਿਹੜੀ ਵੀ ਕਮੀ ਹੋਊਗੀ, ਉਹਨੂੰ ਪੂਰਾ ਕੀਤਾ ਜਾਊਗਾ। ਗੰਦਗੀ ਪਿੰਡ ਦੇ ਵਿੱਚੋਂ ਬਿਲਕੁਲ ਖਤਮ ਕਰ ਦਿੱਤੀ ਜਾਊਗੀ। ਇਹ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਸਾਨੂੰ ਬੜਾ ਵੱਡਾ ਹਲਕੇ ਨੂੰ ਮਾਣ ਬਖਸ਼ ਰਹੇ ਨੇ, ਉਹਨਾਂ ਦੀ ਆਸ ਉਮੀਦ ਤੇ ਸਾਰੇ ਸਰਪੰਚਾਂ ਨੂੰ ਮੈਂ ਇਸ ਚੀਜ਼ ਦਾ ਵਚਨ ਦਿੰਦਾ, ਇਸ ਚੀਜ਼ ਦਾ ਮੈਂ ਭਰੋਸਾ ਦਵਾਉਣਾ ਪੂਰੇ ਹਲਕੇ ਨੂੰ, ਕਿਸੇ ਵੀ ਪਿੰਡ ਦੇ ਕੰਮ ਨੂੰ ਵਾਂਝਿਆ ਨਹੀਂ ਰਹਿਣ ਦਿੱਤਾ।